ਸੁਨੇਹਾ ਹੀ ਆਉਂਦਾ ਰਹੇ। ਤੇ ਵੇਖੋ, ਅੱਜ ਮਹਾਰਾਜ ਦੀਆਂ ਮਿਹਰਾਂ ਵਰਤੀਆਂ। ਸੰਗਤ ਜੀ, ਇੱਥੇ ਚੱਤੋ ਪਹਿਰ ਬਾਣੀ ਦੇ ਜਾਪ ਹੋ ਰਹੇ ਆ। ਤਾਂਹੀਓ ਤੇ ਸ਼ਾਇਰ ਕਹਿੰਦਾ, ਸ਼ਬਦਾਂ ਦੀ ਉਹਨੂੰ ਦੁਨੀਆ ਦਾ ਸੁੱਖ ਮਿਲੇ। ਲਾਂਡਰਾਂ ਵਾਲਿਆ, ਉਹਨੂੰ ਦੁਨੀਆ ਦਾ ਹਰ ਸੁੱਖ ਮਿਲੇ। ਸ਼ਹੀਦਾਂ ਜੀ ਨੇ। ਧੰਨ ਬਾਬਾ ਦੀਪ ਸਿੰਘ ਜੀ, ਕਹਿਣੀ ਤੇ ਕਰਨੀ ਦੇ ਪੂਰੇ, ਦਮਦਮੀ ਟਕਸਾਲ ਦੇ ਮੁਖੀ, ਸ਼ਹੀਦੀ ਮਿਸਲਾਂ ਦੇ ਮੁਖੀ, ਤਰਨਾ ਦਲ ਦੇ ਮੁਖੀ। ਤੇ ਸੰਗਤ ਜੀ, ਜਿਨ੍ਹਾਂ ਵਰਗਾ ਵਿਦਵਾਨ ਕੋਈ ਨਹੀਂ, ਜਿਨ੍ਹਾਂ ਨੇ ਚਾਰ ਸਰੂਪ
ਸੇਵਕ
ਅੱਜ ਵੀ ਆਪਾਂ ਮਹਾਰਾਜ ਦੀ ਗੋਦ 'ਚ ਸਜੇ ਆ। ਸੰਗਤ ਜੀ, ਰਾਜਨ ਰਾਜ ਭਾਨਨ ਭਾਨ ਦੇਵਾਨ ਦੇਵ ਮਮ ਸਰਵੇ ਕਾਇਨਾਤ ਮੁਜੱਸਮਾ ਆਪੇ ਆਪ, ਦੀਨ ਦੁਨੀਆ ਦੇ ਪਾਤਸ਼ਾਹ, ਖੰਡਾ ਰਹਿਮਤਾਂ ਦੇ ਮਾਲਕ, ਮਨ ਜਿੰਦੀਆਂ ਦੌਲਤਾਂ, ਬਰਕਤਾਂ, ਬਖਸ਼ਿਸ਼ਾਂ ਦੇਣ ਵਾਲੇ ਧੰਨ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਚੇਤੇ ਨਾਲ ਨਹੀਂ ਸੀ ਝੱਲਿਆ ਜਾਂਦਾ। ਇਹਦੇ ਚਿਹਰੇ ਦਾ ਜਲਾਲ ਇੰਨਾ ਸੋਹਣੇ ਦੀਆਂ ਕਿਰਨਾਂ ਫਿੱਕੀਆਂ ਪੈ ਜਾਂਦੀਆਂ। ਮਹਾਰਾਜ ਦੇ ਚਿਹਰੇ ਦੀ ਖੂਬਸੂਰਤੀ ਇੰਨੀ ਜਹਾਨਾਂ ਦਾ ਕਦੇ ਲਿਆ ਵਿੱਚ ਥਾਪੜੇ ਕਦੇ ਉੱਪਰ ਖੜ ਕੇ ਮਮਟੀ ਦੇ
ਘੋੜਿਆਂ ਨੂੰ, ਫਿਰ ਚੋਗਾ ਪਾਉਂਦਾ ਬਾਜਾਂ ਨੂੰ,
ਜਦ ਵਾਹੁੰਦਾ ਲੰਮਿਆਂ ਕੇਸਾਂ ਨੂੰ,
ਝਾੜ ਝਾੜ ਕੇ ਕੇਸਰੀਆਂ ਪੱਗਿਆਂ ਨੂੰ,
ਉਹਦੇ ਕਮਰ ਕੱਸੇ, ਉਹਦੇ ਸੈਪ ਸਰੋਹੀ ਖੱਡਿਆਂ ਨੂੰ,
ਉਹਦੇ ਗਾਗਰਿਆਂ, ਉਹਦੇ ਤਬਲਿਆਂ ਅਤੇ ਰਬਾਬਾਂ ਨੂੰ,
ਹਰ ਜ਼ਰਰਾ ਜ਼ਰਰਾ ਉਹਦੇ ਕਦਮਾਂ ਦੀ ਇੱਕ ਟੁਣਕਦੀ ਹੋਈ ਝਣਕਾਰ ਲਈ।
ਭੁਪਿੰਦਰ ਸਿੰਘ ਜੀ ਮਾਜਰੇ ਵਾਲੇ ਅਤੇ ਬਾਬਾ ਮੁਖਤਿਆਰ ਸਿੰਘ ਜੀ ਮੁਖੀ USA। ਸੋ ਜਥੇ ਦਾ ਅਸਥਾਨਾਂ ਦੇ ਮੁਖੀ ਸੰਤ ਬੀਬਾ ਕਮਲਜੀਤ ਕੌਰ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸੋ ਸਟੇਜ ਤੇ ਬਿਰਾਜਮਾਨ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਕੁਲਜੀਤ ਸਿੰਘ ਜੀ ਸਿੱਸਵਾਂ ਵਾਲੇ ਅਤੇ ਸੰਤ ਬਾਬਾ ਕੁਲਜੀਤ ਸਿੰਘ ਜੀ ਸੀਸ਼ ਮਹਿਲ ਵਾਲੇ ਪਾਸੋਂ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਬੋਲੇ ਸੋ ਨਿਹਾਲ। ਭਾਈ ਸੁਖਵਿੰਦਰ ਸਿੰਘ ਜੀ, ਪ੍ਰਧਾਨ ਟਰੱਕ ਯੂਨੀਅਨ ਮੋਰਿੰਡਾ, ਉਹ ਵੀ ਇੱਥੇ ਬੈਠੇ ਹਨ। ਭਾਈ ਪ੍ਰਵਿੰਦਰ ਸਿੰਘ ਜੀ ਮੋਰਿੰਡਾ। ਸੋ ਪੱਤਰਕਾਰ ਵੀ ਭਾਈ ਹਰਜੀਤ ਸਿੰਘ ਜੀ, ਭਾਈ ਹਰਜੀਤ ਸਿੰਘ।
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ।
ਦੁਨੀਆ ਕੀ ਜਾਣੇ ਜਿਨ੍ਹਾਂ ਲਾ ਕੇ ਓ ਦੁਨੀਆ ਕੀ ਜਾਣੇ ਜਿਨ੍ਹਾਂ ਲਾ ਕੇ
ਓ ਦੁਨੀਆ ਕੀ ਜਾਣੇ ਜਿਨ੍ਹਾਂ ਲਾ ਕੇ ਨਾ ਮਿੱਠੀ।
ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ। ਹੋ, ਹੋ, ਹੋ। ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਮੁਫਤ ਚ ਮਿਲੀਆਂ ਨੀ ਸਾਨੂੰ ਸਰਦਾਰੀਆਂ। ਪਾਇਆ ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਕੜੇ ਨੱਕ ਦਾ ਮੁਕਾਬਲਾ ਨਹੀਂ ਕੋਈ। ਹਾਂ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਹੁੰਦੀਆਂ ਮੁਰਾਦਾਂ ਪੂਰੀਆਂ, ਹੁੰਦੀਆਂ ਮੁਰਾਦਾਂ ਪੂਰੀਆਂ, ਹੁੰਦੀਆਂ ਮੁਰਾਦਾਂ।
ਤੇਰੇ ਵਾਂਗੂ ਕਿਸੇ ਨੇ ਨਾ ਖੰਡਾ ਖੜਕਾਇਆ ਏ, ਤੇਰੇ ਵਾਂਗੂ ਕਿਸੇ ਨੇ ਨਾ ਖੰਡਾ ਖੜਕਾਇਆ ਏ।
ਪਰ ਸਾਡੇ ਵੀ ਯੋਧੇ।
ਉਦੋਂ ਤੱਕ ਜਿਉਂਦਾ ਰਵਾਂਗਾ ਜਦੋਂ ਤੱਕ ਅੰਮ੍ਰਿਤਸਰ ਤੋਂ ਜ਼ਾਲਮਾਂ ਦੇ ਝੰਡੇ ਨੂੰ ਉਤਰਨ ਨਹੀਂ ਦਿੰਦਾ। ਦੁਨੀਆ ਅਰਜਨ ਦਾ ਪੁੱਤਰ ਅਭਿਮਨਿਊ ਜੈਤਰਥ ਨੇ ਮਾਰ ਦਿੱਤਾ, ਉਹਨੇ ਪ੍ਰਣ ਕੀਤਾ। ਜਿਉਣ ਦਾ ਪ੍ਰਣ, ਜਿਉਣ ਦਾ ਪ੍ਰਣ ਦਾ ਲਾਡਲਾ ਗੁਰੂ ਗੋਬਿੰਦ ਸਿੰਘ ਦਾ ਪੁੱਤ ਅਮਰ ਸ਼ਹੀਦ। ਸੰਗਤ ਜੀ, ਦੇਖੋ ਸੁਣ ਕੇ ਅਰਦਾਸਾਂ।
ਸੋਨੀ ਬਾਈ।
ਜਿੱਥੇ ਗੁਰਦੁਆਰਾ ਲਕੀਰ ਸਾਹਿਬ ਬਣਿਆ ਹੋਇਆ ਨਾ, ਉੱਥੇ ਖੰਡੇ ਨਾਲ ਖਿੱਚੀ ਲਕੀਰ, ਗੁਰਮੁਖ ਅਕਾਲੀ ਹੱਕ ਦਾ ਬਾਬਾ
ਰੋਹਿਤ ਸਿੰਘ ਜੀ ਤੀਰ
ਦਿਲ ਵਿੱਚ ਭਾਂਬੜ ਮਾਰਦੀ ਉਹ ਲਕੀਰ ਨੂੰ ਪਾਰ ਕਰ ਗਏ ਖਾਲਸਾ ਜੀ। ਉਹ ਯੋਧੇ ਜਿਹੜੇ ਕਹਿ ਰਹੇ ਆ
ਨਾਰਾ ਹੈ।
ਨਾ ਆਪਣੇ।
ਜਦੋਂ ਗੁਰੂ ਗੋਬਿੰਦ ਸਿੰਘ ਦੇ ਨਾਲ ਉੱਥੇ ਪਹੁੰਚੇ, ਉਹਨਾਂ ਤੋਪਾਂ ਦੇ ਗੋਲੇ ਚਲਾਉਣੇ ਸ਼ੁਰੂ।